ਮਾੜੇ ਅੰਸਰਾਂ ਦੀਆਂ ਰੋਕਥਾਮ ਅਤੇ ਚੋਰੀ ਦੀਆਂ ਵਾਰਦਾਤਾਂ ਤੇ ਲੁੱਟਾਕੂਆ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਫਾਜ਼ਲਕਾ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸpassੋਂ ਚੋਰੀशुदा ਮੋਬਾਈਲ ਫੋਨ ਅਤੇ ਰਿਪੇਅਰ ਸਬੰਧ ਮੰਬਰਮਤ ਕੀਤਾ ਗਿਆ ਹੈ। ਇਸ ਸਬੰਧੀ ਫਾਜ਼ਲਕਾ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਪੂਰੀ ਜਾਣਕਾਰੀ ਦੀ ਅੱਜ ਮਾਨਯੋਗ ਐਸਐਸਪੀ ਫਾਜ਼ਲ ਕਾ ਡਾਕਟਰ ਪ੍ਰਗਿਆ ਜਨ ਆਈਪੀਐਸ ਹੁਣ ਅੰਦਰ ਦਿਸ਼ਾ ਨਿਰਦੇਸ਼ ਸੀਗੇ ਕਿ ਤੁਸੀਂ ਜਿਹੜੀਆਂ ਚੋਰੀਆਂ ਤੇ ਲੁੱਟਾਂ ਖਵਾਉਂਦੇ ਆਂ ਵਾਰਦਾਤਾਂ ਤੇ ਕਾਬੂ ਪਾਓ ਉਸ ਸਬੰਧ ਵਿੱਚ ਥਾਣਾ ਸਿਟੀ ਦੇ ਐਸਐਚਓ ਅੰਗਰੇਜ ਕੁਮਾਰ ਨੇ ਆਪਣਾ ਮੁਸਤੈਦੀ ਨਾਲ ਇੱਕ ਚੋਰੀ ਦਾ ਮਾਮਲਾ ਟ੍ਰੇਸ ਕੀਤਾ ਹੈ ਚੰਦਰਕੁਮਾਰ ਪੁੱਤਰ ਫੂਲਚੰਦ ਪਾਸਵਾਨ ਇਹ ਪ੍ਰਦੇਸੀ ਆਦਮੀ ਹੈ ਬਿਹਾਰ ਦਾ ਰਹਿਣ ਵਾਲਾ ਹੈਗਾ ਨੇੜੇ ਨਿਰਮਲ ਹਸਪਤਾਲ ਗੋਵਿੰਦਨਗਰੀ ਜਲਾਲਾਬਾਦ ਉਥੇ ਮੋਬਾਈਲ ਰਿਪੇਅਰ ਦੀ ਦੁਕਾਨ ਕਰਦਾ ਹੈ ਤੇ 13 4 2024 ਦੀ ਰਾਤ ਨੂੰ ਇਹਦੀ ਜਿਹੜੀ ਦੁਕਾਨ ਸੀ ਉਹਦੇ ਵਿੱਚੋਂ ਛੱਤ ਪਾਰ ਕੇ ਪੁਰਾਣੇ ਮੋਬਾਈਲ ਤੇ ਕੁਝ ਨਵੇਂ ਮੋਬਾਈਲ ਤੇ ਕੁਝ ਐਸੈਸਰੀ ਚੋਰੀ ਕਰ ਲਈ ਗਈ ਸੀ ਸੂਚਨਾ ਸਾਨੂੰ ਸਵੇਰ 9:30 ਵਜੇ ਥਾਣੇ ਮਿਲਦੀ ਹੈ ਇੰਸਪੈਕਟਰ ਅੰਗਰੇਜ਼ ਕੁਮਾਰ ਤੇ ਇਹਨਾਂ ਦੇ ਸਹਾਇਕ ਐਸਆਈ ਅਮਰੀਕ ਸਿੰਘ ਇਹਨਾਂ ਨੇ ਮੁਸਤੈਦੀ ਵਰਤੇ ਹੋਏ 7 ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ ਜੀ ਬੀ ਜੇ ਕੁਮਾਰ ਉਰਫ ਡੱਡੂ ਪੁੱਤਰ ਸਖਦੇਵ ਰਾਗ ਉਰਫ ਸੁੱਖਾ ਵਾਸੀ ਲਲਾਬਸਤੀ ਜਲਾਲਾਬਾਦ ਨੂੰ ਸਮਾਨ ਸਮੇਤ ਕਾਬੂ ਕਰ ਲਿਆ ਗਿਆ ਤੇ ਪੁੱਛ ਗਿਸ਼ਤੋਂ ਪਤਾ ਲੱਗਿਆ ਕਿ ਇਹਦੀ ਇਹ ਪਹਿਲੀ ਚੋਰੀ ਸੀ ਇਹ ਇਹ ਪਹਿਲੀ ਅਸੀਂ 7 ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ ਗਈ ਹੈ ਇਹਨਾਂ ਦਾ ਪਹਿਲਾ ਮਾਮਲਾ ਹੈ ਸਰ ਨਹੀਂ ਇਹ ਤੇ ਪਹਿਲਾ ਮਾਮਲਾ ਹੀ ਆਇਆ ਸੀ ਪਹਿਲਾ ਹੀ ਮਾਮਲਾ ਦਰਜ ਹੈ ਤੇ ਪਹਿਲੇ ਮਾਮਲੇ 'ਚ ਇਹ ਅਸੀਂ ਕਾਬੂ ਕਰ ਰਹੇ ਹਾਂ ਸਰ ਇਕੱਲਾ ਸੀ ਹੋਰ ਵੀ ਲੋਕ ਸੀਗੇ ਸੇ ਨਾਲ ਨਹੀਂ ਇਹ ਇਕੱਲੇ ਹੀ ਸੀਗਾ ਇਹ ਤੇ ਇਕੱਲੇ ਵੱਲੋਂ ਚੋਰੀ ਹੋਣੀ ਇਕੱਲੇ ਵੱਲੋਂ ਚੋਰੀ ਕੀਤੀ ਗਈ ਇਹ ਦੁਕਾਨ ਦੇ ਨਾਲ ਹੀ ਮਿੱਟੀ ਦਾ ਢੇਰ ਲੱਗਾ ਸੀ ਜੀ ਦੋ ਦੁਕਾਨਾਂ ਹੋਰ ਨੇ ਇੱਕ ਲੋਹੇ ਦੀ ਦਾ ਤੇ ਉੱਥੋਂ ਦੀ ਇਹ ਛੱਤ ਦੇ ਉੱਪਰ ਚੜਿਆ ਉੱਪਰੋਂ ਇੱਟਾਂ ਤੋੜੀਆਂ ਕਿਉਂਕਿ ਜਿਹੜੀ ਇੱਟ ਬਾਲੇ ਦੀ ਸ਼ਕਤੀ ਸੀ ਉਥੋਂ ਦੀ ਛੇ ਕਰਕੇ ਇਹ ਵਿੱਚ ਉਤਰ ਗਿਆ ਦੁਕਾਨ ਦੇ ਤੇ ਮੈਂ ਵੀ ਮੌਕੇ ਤੇ ਵਿਜ਼ਿਟ ਕੀਤਾ ਇਨਸਪੈਕਟਰ ਸਾਹਿਬ ਨੇ ਅਲੱਗ ਵਿਜ਼ਿਟ ਕੀਤਾ ਤੇ ਫਿਰ ਅਸੀਂ ਪਲਾਨ ਬਣਾਇਆ ਤੇ ਅਸੀਂ ਇਹਨੂੰ ਕਾਬੂ ਕਰ ਲਿਆ 7 ਘੰਟਿਆਂ ਦੇ ਵਿੱਚ ਸਮਾਨ ਸਾਰਾ ਬਰਾਮਦ ਕਰ ਹਾਂਜੀ ਸਮਾਨ ਸਾਰਾ ਬਰਾਮਦ ਕਰ ਲਿਆ ਮੋਬਾਈਲ ਇੱਕ 10 ਮੋਬਾਈਲ ਨੇ ਦੂਜੇ ਜਿਹੜੇ ਕੀ ਪੈਣਾਲੇ ਤੇ ਇੱਕ ਮੋਬਾਈਲ ਹੈਗਾ ਉਹ ਉਹ ਯਾਰਾ ਜਿਹੜਾ ਟੱਚ ਸਕਰੀਨ ਵਾਲਾ ਹਾਂ ਬਾਕੀ ਹੋਰ ਕੋਈ ਤਫਤੀਸ਼ ਜਾਰੀ ਹੈ ਉਹਦਾ ਰਿਮਾਂਡ ਲਵਾਂਗੇ ਜੇ ਹੋਰ ਕੋਈ ਬਰਦਤ ਵਗੈਰਾ ਕੀਤੀ ਹੋਈ ਜਾਂ ਕੋਈ ਰਿਕਵਰੀ ਹੋਈ ਤਾਂ ਉਹ ਕੀਤੀ ਜਾਏਗੀ